ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਹੈਕਟੇਅਰ, ਏਅਰ ਤੇ ਸੈਂਟੇਅਰ ਬਾਰੇ ਸਮਝਦੇ ਹਾਂ ਜੀ। ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਜ਼ਮੀਨ ਦੀ ਮਿਣਤੀ ਹੈਕਟੇਅਰ, ਏਅਰ ਤੇ ਸੈਂਟੇਅਰਾਂ ਦੇ ਵਿੱਚ ਹੀ ਕੀਤੀ ਜਾਂਦੀ ਹੈ ਜੀ। ਪੰਜਾਬ ਦੇ ਵਿੱਚ ਵੀ ਜੇਕਰ ਤੁਸੀਂ ਫਰਦ ਨੂੰ ਧਿਆਨ ਨਾਲ ਦੇਖੋ ਤਾਂ ਕਨਾਲਾਂ ਮਰਲੇ ਤੇ ਵਿੱਘੇ ਵਿਸਵਿਆਂ ਦੇ ਨਾਲ ਬਰੈਕਟ ਦੇ ਵਿੱਚ ਹੈਕਟੇਅਰ, ਏਅਰ ਤੇ ਸੈਂਟੇਅਰ ਜ਼ਰੂਰ ਮੈਂਸ਼ਨ ਹੁੰਦੀ ਹੈ ਜੀ ਸਾਡੇ ਕੋਲ। ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਦੀ ਜ਼ਮੀਨ ਨੂੰ ਹਾਈਵੇ ਵਾਸਤੇ ਅਕਵਾਇਰ ਕੀਤਾ ਜਾਂਦਾ ਤਾਂ ਜਿਹੜਾ ਉਹਦਾ ਅਕਵਾਇਰ ਕੀਤਾ ਰਕਬਾ ਹੁੰਦਾ ਗਾ, ਉਹਨੂੰ ਵੀ ਹੈਕਟੇਅਰਾਂ ਦੇ ਵਿੱਚ ਹੀ ਮੈਂਸ਼ਨ ਕੀਤਾ ਜਾਂਦਾ ਗਾ। ਇਸ ਲਈ ਸਾਨੂੰ ਹੈਕਟੇਅਰਾਂ ਬਾਰੇ ਜਾਣਕਾਰੀ ਦਾ ਹੋਣਾ ਬਹੁਤ ਜ਼ਰੂਰੀ ਆ ਤੇ ਬਿਨਾਂ ਕਿਸੇ ਦੇਰੀ ਕੀਤੇ ਹੋਏ ਅਸੀਂ ਇਹਨੂੰ ਸਮਝਦੇ ਹਾਂ ਜੀ। ਮੰਨ ਲਓ ਸਾਡੇ ਕੋਲੇ ਜੀ ਇੱਕ ਖੇਤ ਆ ਕੋਈ, ਜਿਹੜਾ ਇਹਦੀ ਸਾਡੇ ਕੋਲੇ ਹੈਗਾ ਜੀ ਸਾਡੇ ਕੋਲੇ ਇੱਕ ਮੀਟਰ ਇੰਟੂ ਇੱਕ ਮੀਟਰ ਦਾ, ਠੀਕ ਹੈ ਜੀ। ਤਾਂ ਇਹਦਾ ਸਾਡੇ ਕੋਲੇ ਏਰੀਆ ਕਿੰਨਾ ਹੋਵੇਗਾ ਜੀ? ਇਹ ਆ ਸਾਡੇ ਕੋਲ ਇੱਕ ਵਰਗ ਸ਼ੇਪ, ਯਾਨੀ ਕਿ ਸਕੁਅਰ ਸ਼ੇਪ, ਤਾਂ ਇਹਦਾ ਏਰੀਆ ਹੋਵੇਗਾ ਸਾਡੇ ਕੋਲੇ ਸਾਈਡ ਸਕੁਅਰ। ਸਾਈਡ ਹੈਗੀ ਆ ਸਾਡੇ ਕੋਲ ਇੱਕ ਮੀਟਰ ਜੀ, ਯਾਨੀ ਕਿ ਇੱਕ ਮੀਟਰ ਦਾ ਹੋਲ ਸਕੁਅਰ, ਤੇ ਇਹ ਆ ਗਿਆ ਸਾਡੇ ਕੋਲੇ ਜੀ ਇੱਕ ਮੀਟਰ ਸਕੁਅਰ। ਇਸ ਇੱਕ ਮੀਟਰ ਸਕੁਅਰ ਦਾ ਹੀ ਸਾਡੇ ਕੋਲੇ ਬਣਦਾ ਜੀ ਸੈਂਟੇਅਰ। ਕਹਿਣ ਦਾ ਮਤਲਬ ਇੱਕ ਸੈਂਟੇਅਰ ਦੇ ਬਰਾਬਰ ਹੁੰਦੀ ਹੈ ਜੀ ਇੱਕ ਮੀਟਰ ਸਕੁਅਰ। ਹੁਣ ਸਾਡੇ ਕੋਲੇ ਇਹ ਇੱਕ ਮੀਟਰ ਦੀ ਥਾਂ ਤੇ ਜੇ ਸਾਡੇ ਕੋਲੇ ਹੁੰਦਾ ਜੀ ਦਸ ਮੀਟਰ ਇੰਟੂ ਦਸ ਮੀਟਰ ਦਾ ਕੋਈ ਬਾਣ, ਦਸ ਮੀਟਰ ਇੰਟੂ ਦਸ ਮੀਟਰ ਦਾ, ਤਾਂ ਇਹਦਾ ਏਰੀਆ ਸਾਡੇ ਕੋਲੇ ਕਿੰਨਾ ਹੋਣਾ ਸੀ? ਇਹ ਵੀ ਸੇਮ ਸਾਡੇ ਕੋਲੇ ਇੱਕ ਵਰਗ ਆ ਜੀ, ਤਾਂ ਇਹਦਾ ਏਰੀਆ ਹੋਣਾ ਸੀ ਸਾਡੇ ਕੋਲੇ ਦਸ ਮੀਟਰ ਦਾ ਹੋਲ ਸਕੁਅਰ। ਕਹਿਣ ਦਾ ਮਤਲਬ ਸਾਡੇ ਕੋਲੇ ਆ ਗਿਆ ਜੀ ਇਹ ਦਸ ਮੀਟਰ ਇੰਟੂ ਦਸ ਮੀਟਰ, ਇਹ ਬਣ ਗਿਆ ਸਾਡੇ ਕੋਲੇ ਜੀ ਸੌ ਮੀਟਰ ਸਕੁਅਰ। ਇਸ ਸੌ ਮੀਟਰ ਸਕੁਅਰ ਦਾ ਸਾਡੇ ਕੋਲੇ ਮਿਲ ਕੇ ਬਣਦਾ ਜੀ ਇੱਕ ਏਅਰ। ਮਤਲਬ ਇੱਕ ਸੈਂਟੇਅਰ ਦੇ ਵਿੱਚ ਹੁੰਦੇ ਆ ਸਾਡੇ ਕੋਲੇ ਇੱਕ ਮੀਟਰ ਸਕੁਅਰ ਜੀ, ਇੱਕ ਏਅਰ ਦੇ ਵਿੱਚ ਹੁੰਦੇ ਆ ਸਾਡੇ ਕੋਲੇ ਸੌ ਮੀਟਰ ਸਕੁਅਰ। ਹੁਣ ਸਾਡੇ ਕੋਲੇ ਇਹ ਦਸ ਮੀਟਰ ਨਾ ਹੋ ਕੇ ਜੇ ਸਾਡੇ ਕੋਲ ਇਹੀ ਖੇਤ ਸੌ ਮੀਟਰ ਇੰਟੂ ਸੌ ਮੀਟਰ ਦਾ ਹੁੰਦਾ, ਫਿਰ ਇਹਦਾ ਏਰੀਆ ਕਿੰਨਾ ਹੋਣਾ ਸੀ ਸਾਡੇ ਕੋਲੇ ਜੀ? ਸੌ ਮੀਟਰ ਦਾ whole square. It means ਸੌ ਮੀਟਰ ਮਲਟੀਪਲਾਈ ਸੌ ਮੀਟਰ, ਇਹ ਗੁਣਾ ਕਰੇ ਤਾਂ ਸਾਡੇ ਕੋਲੇ ਆ ਜਾਣਾ ਸੀ ਦਸ ਹਜ਼ਾਰ ਮੀਟਰ ਦਾ ਸਕੁਅਰ। ਇਸ ਦਸ ਹਜ਼ਾਰ ਮੀਟਰ ਸਕੁਅਰ ਦਾ ਮਿਲ ਕੇ ਬਣਦਾ ਸਾਡੇ ਕੋਲੇ ਜੀ ਇੱਕ ਹੈਕਟੇਅਰ। ਇੱਕ ਹੈਕਟੇਅਰ ਦੇ ਵਿੱਚ ਹੁੰਦੇ ਆ ਦਸ ਹਜ਼ਾਰ ਮੀਟਰ ਸਕੁਅਰ ਤੇ ਇੱਕ ਏਅਰ ਦੇ ਵਿੱਚ ਹੁੰਦੇ ਆ ਜੀ ਸਾਡੇ ਕੋਲੇ ਸੌ ਮੀਟਰ ਸਕੁਅਰ ਤੇ ਇੱਕ ਸੈਂਟੇਅਰ ਦੇ ਵਿੱਚ ਹੁੰਦੇ ਆ ਸਾਡੇ ਕੋਲੇ ਇੱਕ ਮੀਟਰ ਸਕੁਅਰ। ਇਹ ਤਿੰਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜੀ। ਹੁਣ ਦੇਖੋ ਅਸੀਂ ਕਿਸੇ ਵੀ ਖੇਤ ਦਾ ਕਿਵੇਂ ਅਸੀਂ ਰਕਬਾ ਕੱਢ ਸਕਦੇ ਹਾਂਗੇ ਜੀ, ਠੀਕ ਆ, ਮੀਟਰਾਂ ਦੇ ਵਿੱਚ ਹੋਵੇ ਤਾਂ ਕਿਵੇਂ ਆਪਾਂ ਕਰਾਂਗੇ। ਮੰਨ ਕੇ ਚੱਲੋ ਆਪਾਂ ਕੋਈ ਵੀ ਇਹਦੀ ਲੰਬਾਈ ਚੌੜਾਈ ਮੰਨ ਲੈਂਦੇ ਹਾਂ ਜੀ। ਮੰਨ ਕੇ ਚੱਲੋ ਇਹਦੀ ਲੰਬਾਈ ਹੈਗੀ ਹੈ ਸਾਡੇ ਕੋਲੇ ਜੀ ਪੰਤਾਲੀ ਮੀਟਰ ਤੇ ਚੌੜਾਈ ਮੰਨ ਲਓ ਜੀ ਸਾਡੇ ਕੋਲੇ ਹੈਗੀ ਆ ਫੋਰ ਐਗਜ਼ਾਮਪਲ ਪੈਂਤੀ ਮੀਟਰ। ਤਾਂ ਇਹਦਾ ਏਰੀਆ ਕਿੰਨਾ ਹੋਵੇਗਾ ਜੀ ਸਾਡੇ ਕੋਲੇ? ਇਹ ਇੱਕ ਰੈਕਟੈਂਗਲ ਸ਼ੇਪ ਆ ਗਈ, ਤੇ ਇਹਦਾ ਏਰੀਆ ਹੋਊ ਸਾਡੇ ਕੋਲੇ ਲੰਬਾਈ ਗੁਣਾ ਚੌੜਾਈ, ਮਤਲਬ ਪੰਤਾਲੀ ਮੀਟਰ ਗੁਣਾ ਆ ਗਿਆ ਸਾਡੇ ਕੋਲੇ ਜੀ ਪੈਂਤੀ ਮੀਟਰ। ਜਦੋਂ ਆਪਾਂ ਗੁਣਾ ਕਰਾਂਗੇ ਜੀ, ਇਹ ਆ ਜੂ ਸਾਡੇ ਕੋਲੇ ਪੰਦਰਾਂ ਸੌ ਪਚੱਤਰ ਮੀਟਰ, ਪੰਦਰਾਂ ਸੌ ਪਚੱਤਰ ਮੀਟਰ ਦਾ ਸਕੁਏਅਰ। ਦੇਖੋ ਜੀ, ਜਿਹੜਾ ਸਾਡੇ ਕੋਲ ਇੱਕ ਹੈਕਟੇਅਰ ਬਣਦਾ, ਉਹ ਬਣਦਾ ਸਾਡੇ ਕੋਲੇ ਦਸ ਹਜ਼ਾਰ ਮੀਟਰ ਸਕੁਏਅਰ ਦਾ, ਉਹ ਬਣਦਾ ਸਾਡੇ ਕੋਲੇ ਦਸ ਹਜ਼ਾਰ ਮੀਟਰ ਸਕੁਏਅਰ ਦਾ ਜੀ। ਇੱਥੇ ਦਸ ਹਜ਼ਾਰ ਮੀਟਰ ਤਾਂ ਹੈ ਨਹੀਂ ਸਾਡੇ ਕੋਲੇ, it means ਹੈਕਟੇਅਰ ਤਾਂ ਸਾਡੇ ਕੋਲੇ ਜ਼ੀਰੋ ਆ ਜੀ ਇੱਥੇ। ਤੇ ਜਿਹੜਾ ਏਅਰ ਬਣਦਾ ਸੀ ਸਾਡੇ ਕੋਲੇ ਉਹ ਸੌ ਮੀਟਰ ਸਕੁਏਅਰ ਦਾ, ਇਹਨੂੰ ਮੈਂ ਇੱਥੇ ਐਂ ਲਿਖ ਸਕਦਾ ਜੀ ਪੰਦਰਾਂ ਸੌ ਪਲੱਸ ਪਚੱਤਰ ਮੀਟਰ ਦਾ ਸਕੁਏਅਰ। ਦੇਖੋ ਜੀ, ਪੰਦਰਾਂ ਸੌ ਦੇ ਕਿੰਨੇ ਆਪਣੇ ਕੋਲ ਏਅਰ ਬਣ ਗਏ? ਪੰਦਰਾਂ ਹਜ਼ਾਰ, ਕਿਉਂਕਿ ਸੌ ਮੀਟਰ ਸਕੁਏਅਰ ਦਾ ਇੱਕ ਏਅਰ ਬਣਦਾ, ਤਾਂ ਪੰਦਰਾਂ ਸੌ ਮੀਟਰ ਸਕੁਏਅਰ ਦਾ ਬਣ ਗਿਆ ਸਾਡੇ ਕੋਲੇ ਪੰਦਰਾਂ ਹਜ਼ਾਰ। ਆ ਜਿਹੜੇ ਉੱਪਰਲੇ ਪਚੱਤਰ ਨੇ ਜੀ, ਇਹ ਸਾਡੇ ਕੋਲੇ ਹੈਗੇ ਆ ਸੈਂਟੀਅਰ, ਕਿਉਂਕਿ ਇੱਕ ਮੀਟਰ ਸਕੁਏਅਰ ਦਾ ਇੱਕ ਸੈਂਟੀਅਰ ਬਣਦਾ, ਤਾਂ ਪਚੱਤਰ ਦੇ ਬਣ ਗਏ ਸਾਡੇ ਕੋਲੇ ਜੀ ਪਚੱਤਰ ਸੈਂਟੀਅਰ। ਇਹ ਆ ਗਿਆ ਸਾਡੇ ਕੋਲੇ ਜ਼ੀਰੋ ਹੈਕਟੇਅਰ, ਪੰਦਰਾਂ ਏਅਰ ਤੇ ਪਚੱਤਰ ਸੈਂਟੀਅਰ ਜੀ। ਠੀਕ ਹੈ, ਇਸ ਤਰ੍ਹਾਂ ਤੁਸੀਂ ਖੁਦ ਵੀ ਟਰਾਈ ਕਰਕੇ ਦੇਖਣਾ ਜੀ। ਹੁਣ ਨੈਕਸਟ ਦੇਖਦੇ ਹਾਂ ਜੀ ਆਪਾਂ ਕਨਾਲਾਂ ਮਰਲਿਆਂ ਤੋਂ ਅਸੀਂ ਕਿਵੇਂ ਹੈਕਟੇਅਰਾਂ ਤੇ ਏਅਰ ਸੈਂਟੀਅਰ ਵਿੱਚ ਕਨਵਰਟ ਕਰ ਸਕਦੇ ਹਾਂ। ਇਹ ਕਿਸੇ ਫਰਦ ਤੋਂ ਹੀ ਲਿਆ ਗਿਆ ਰਕਬਾ ਗਾ ਜੀ। ਇਹਦੇ ਵਾਸਤੇ ਸਿਰਫ ਤੇ ਸਿਰਫ ਅਸੀਂ ਇੱਕ ਚੀਜ਼ ਧਿਆਨ ਵਿੱਚ ਰੱਖਣੀ ਆ ਵੀ ਇੱਕ ਮਰਲੇ ਦੇ ਵਿੱਚ ਹੁੰਦੇ ਆ ਜੀ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਏਅਰ। ਬਸ ਸਿਰਫ ਤੇ ਸਿਰਫ ਸਾਡੇ ਇਹ ਯਾਦ ਹੋਵੇ ਜੀ, ਤੁਸੀਂ ਕਨਾਲਾਂ ਮਰਲੇ ਨੂੰ ਹੈਕਟੇਅਰ ਵਿੱਚ ਕਨਵਰਟ ਕਰ ਸਕਦੇ ਹੋ, ਹੈਕਟੇਅਰਾਂ ਤੋਂ ਕਨਾਲ ਮਰਲੇ 'ਚ ਕਨਵਰਟ ਕਰ ਸਕਦੇ ਹੋ, ਕਿਸੇ ਵੀ ਵਿੱਘੇ ਵਿਸਵੇ ਨੂੰ ਵੀ ਹੈਕਟੇਅਰਾਂ 'ਚ ਕਨਵਰਟ ਕਰ ਸਕਦੇ ਹੋ ਤੇ ਹੈਕਟੇਅਰਾਂ ਤੋਂ ਵਿੱਘੇ ਵਿਸਵੇ ਵਿੱਚ ਕਨਵਰਟ ਕਰ ਸਕਦੇ ਹੋ। ਸਿਰਫ ਤੇ ਸਿਰਫ ਸਾਡੇ ਕੀ ਯਾਦ ਹੋਵੇ ਜੀ, ਇੱਕ ਮਰਲੇ ਦੇ ਵਿੱਚ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਏਅਰ ਹੁੰਦੇ ਆ, ਤੇ ਸਕੁਏਅਰ ਆਊਗਾ ਜੀ। ਇੱਕ ਮਰਲੇ 'ਚ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਏਅਰ ਹੁੰਦੇ ਆ। ਤਾਂ ਦੇਖੋ ਜੀ ਅਸੀਂ ਇਹਨੂੰ ਕਿਵੇਂ ਕਰਾਂਗੇ। ਸਾਡੇ ਕੋਲ ਹੈਗੀਆਂ ਤੇਰਾਂ ਕਨਾਲਾਂ। ਸਭ ਤੋਂ ਪਹਿਲਾਂ ਇਹਨੂੰ ਆਪਾਂ ਕੀ ਕਰਦੇ ਹਾਂ, ਮਰਲਿਆਂ 'ਚ ਕਨਵਰਟ ਕਰ ਲੈਂਦੇ ਹਾਂ। ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਆ, ਤੇਰਾਂ ਗੁਣਾ ਵੀਹ ਪਲੱਸ ਉੱਪਰਲੇ ਗਿਆਰਾਂ ਮਰਲੇ ਜੀ, ਇਹ ਸਾਡੇ ਕੋਲੇ ਸਾਰੇ ਮਰਲੇ ਆ ਜਾਣਗੇ। ਤੇਰਾਂ ਦੂਣਾ ਛੱਬੀ, ਦੋ ਸੌ ਸੱਠ, ਦੋ ਸੌ ਸੱਠ ਤੇ ਗਿਆਰਾਂ ਜੀ ਦੋ ਸੌ ਇਕਹੱਤਰ ਮਰਲੇ। ਹੁਣ ਦੇਖੋ ਜੀ, ਇਹਨੂੰ ਆਪਾਂ ਮੀਟਰਾਂ 'ਚ ਕਨਵਰਟ ਕਰਨਾ, ਇੱਕ ਮਰਲੇ 'ਚ ਪੱਚੀ ਪੁਆਇੰਟ ਉਨੱਤੀ ਮੀਟਰ ਸਕੁਏਅਰ ਨੇ ਤੇ ਦੋ ਸੌ ਇਕਹੱਤਰ ਮਰਲਿਆਂ ਦੇ ਵਿੱਚ ਕਿੰਨੇ ਮੀਟਰ ਸਕੁਏਅਰ ਹੋਣਗੇ? ਤਾਂ ਆਪਾਂ ਕੀ ਕਰਾਂਗੇ ਜੀ, ਇਹਨੂੰ ਪੱਚੀ ਪੁਆਇੰਟ ਉਨੱਤੀ ਮੀਟਰ ਦੇ ਨਾਲ ਕੀ ਕਰਾਂਗੇ ਜੀ, ਗੁਣਾ ਕਰਾਂਗੇ। ਇੱਕ ਸੈਕਿੰਡ ਜੀ। ਦੇਖੋ ਜੀ, ਆਪਾਂ ਕੀ ਕਰਨਾ, ਦੋ ਸੌ ਇਕਹੱਤਰ ਨੂੰ ਗੁਣਾ ਕਰਨਾ ਜੀ ਆਪਾਂ ਪੱਚੀ ਪੁਆਇੰਟ ਉਨੱਤੀ ਉਨੱਤੀ। ਇਹ ਸਾਡੇ ਕੋਲੇ ਕਿੰਨਾ ਆ ਗਿਆ ਜੀ, ਅਠਾਹਠ ਪੁਆਇੰਟ, ਦੇਖੋ ਜੀ ਆਪਾਂ ਗੁਣਾ ਕਰਨਾ ਸੀ ਇਹਨੂੰ, ਤੇ ਮੈਂ ਲਿਖ ਦਿੰਦਾ ਦੋ ਸੌ ਇਕਹੱਤਰ ਗੁਣਾ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਏਅਰ। ਇਹ ਸਾਡੇ ਕੋਲੇ ਕਿੰਨਾ ਆ ਗਿਆ ਜੀ, ਅਠਾਹਠ ਚੁਰੰਜਾ ਪੁਆਇੰਟ ਤਿੰਨ ਸੱਤ ਪੰਜ ਨੌ ਮੀਟਰ ਸਕੁਏਅਰ। ਦੇਖੋ ਜੀ, ਦਸ ਹਜ਼ਾਰ ਮੀਟਰ ਸਕੁਏਅਰ ਦਾ ਇੱਕ ਹੈਕਟੇਅਰ ਬਣਦਾ, ਦਸ ਹਜ਼ਾਰ ਤਾਂ ਸਾਡੇ ਕੋਲੇ ਪੂਰਾ ਨਹੀਂ ਹੋਇਆ, it means ਹੈਕਟੇਅਰ ਕਿੰਨੇ ਆ ਸਾਡੇ ਕੋਲੇ? ਜ਼ੀਰੋ ਜੀ। ਸੌ ਮੀਟਰ ਸਕੁਏਅਰ ਦਾ ਇੱਕ ਸਾਡੇ ਕੋਲੇ ਕੀ ਬਣਦਾ ਗਾ ਜੀ? ਇੱਕ ਏਅਰ ਬਣਦਾ, ਤਾਂ ਅਠਾਹਠ ਸੌ ਤਾਂ ਇੱਥੇ ਹੈਗਾ, it means ਅਠਾਹਠ ਕੀ ਬਣ ਗਏ ਸਾਡੇ ਕੋਲੇ? ਏਅਰ ਬਣ ਗਏ ਜੀ। ਉੱਪਰ ਕਿੰਨੇ ਬਚ ਗਏ ਜੀ? ਚੁਰੰਜਾ ਪੁਆਇੰਟ ਸੈਂਤੀ। ਚੁਰੰਜਾ ਪੁਆਇੰਟ ਸੈਂਤੀ ਕੀ ਨੇ ਸਾਡੇ ਕੋਲੇ? ਇਹ ਹੈਗੇ ਆ ਸਾਡੇ ਕੋਲੇ ਜੀ ਸੈਂਟੇਅਰ। ਆਹ ਦੇਖੋ ਜੀ, ਆ ਗਿਆ ਸਾਡੇ ਕੋਲੇ ਰਕਬਾ ਜਿਹੜਾ ਕਿ ਉਸ ਫਰਦ ਦੇ ਵਿੱਚ ਲਿਖਿਆ ਹੋਇਆ ਸੀ। ਨੈਕਸਟ ਦੇਖੋ ਜੀ, ਕਿਸੇ ਹੋਰ ਤੇ ਅਪਲਾਈ ਕਰਕੇ ਦੇਖਦੇ ਹਾਂ ਆਪਾਂ। ਆਪਾਂ ਇਹ ਦੱਸਣਾ ਜੀ ਦੋ ਕਿੱਲਿਆਂ ਦੇ ਵਿੱਚ ਕਿੰਨੇ ਹੈਕਟੇਅਰ ਏਅਰ ਹੋਣਗੇ। ਇਹ ਮੈਂ ਦੋ ਕਿੱਲਿਆਂ ਦੀ ਐਗਜ਼ਾਮਪਲ ਹੀ ਕਿਉਂ ਲੈਤੀ ਹੈ ਜੀ? ਜਦੋਂ ਵੀ ਆਪਾਂ ਇੱਕ ਸੈਂਟਰ ਦਾ ਕੋਈ ਸਕੀਮ ਰਿਲੇਟਡ ਫਾਰਮ ਭਰ ਦਿਆਂਗੇ ਤਾਂ ਉਹਦੇ ਵਿੱਚ ਜਿਹੜਾ ਰਕਬਾ ਭਰਨਾ ਹੁੰਦਾ ਜੀ, ਉਹ ਹੈਕਟੇਅਰਾਂ ਵਿੱਚ ਹੀ ਭਰਿਆ ਜਾਂਦਾ। ਇਸ ਦੇ ਰਿਲੇਟਡ ਹੀ ਮੈਨੂੰ ਕਿਸੇ ਦੋਸਤ ਦੀ ਕਾਲ ਆਈ ਸੀ, ਉਹ ਕਿਸੇ ਕਿਸਾਨ ਵੀਰ ਕੋਲੇ ਦੋ ਕਿੱਲੇ ਜ਼ਮੀਨ ਸੀ, ਉਹਨੂੰ ਹੈਕਟੇਅਰਾਂ 'ਚ ਲਿਖਣਾ ਸੀਗਾ ਜੀ। ਤਾਂ ਦੇਖੋ ਉਹਨੂੰ ਆਪਾਂ ਹੈਕਟੇਅਰਾਂ 'ਚ ਕਿਵੇਂ ਕਨਵਰਟ ਕਰਾਂਗੇ। ਦੋ ਕਿੱਲੇ ਨੇ ਜੀ, ਇੱਕ ਕਿੱਲੇ ਵਿੱਚ ਅੱਠ ਕਨਾਲਾਂ ਹੁੰਦੀਆਂ, it means ਸਾਡੇ ਕੋਲੇ ਸੋਲਾਂ ਕਨਾਲਾਂ ਨੇ। ਆਪਾਂ ਇਹਨੂੰ ਕਾਹ 'ਚ ਕਨਵਰਟ ਕਰਨਾ? ਮਰਲਿਆਂ 'ਚ ਜੀ। ਇੱਕ ਮਰਲੇ ਦੇ ਵਿੱਚ, ਇੱਕ ਕਨਾਲ 'ਚ ਮਰਲੇ ਕਿੰਨੇ ਹੁੰਦੇ? ਵੀਹ ਜੀ। ਇਹ ਸਾਡੇ ਕੋਲੇ ਆ ਗਏ ਸੋਲਾਂ ਦੂਣਾ ਬੱਤੀ, ਤਿੰਨ ਸੌ ਵੀਹ ਮਰਲੇ। ਹੁਣ ਇਹਨੂੰ ਆਪਾਂ ਕਾਹ 'ਚ ਕਨਵਰਟ ਕਰਨਾ ਜੀ? ਮੀਟਰਾਂ ਦੇ ਵਿੱਚ, ਕਿਉਂਕਿ ਮੀਟਰਾਂ ਤੋਂ ਹੀ ਹੈਕਟੇਅਰ ਏਅਰ ਬਣਦੇ ਆ ਨਾ। ਤਾਂ ਇੱਕ ਮਰਲੇ 'ਚ ਆਪਾਂ ਹੁਣੇ ਤੁਹਾਨੂੰ ਦੱਸਿਆ ਸੀਗਾ ਜੀ ਕਿੰਨੇ ਆਪਣੇ ਕੋਲੇ ਮੀਟਰ ਸਕੁਏਅਰ ਹੁੰਦੇ ਆ, ਪੱਚੀ ਪੁਆਇੰਟ ਉਨੱਤੀ। ਤਾਂ ਇਹਨੂੰ ਆਪਾਂ ਕੀ ਕਰਾਂਗੇ ਜੀ? ਤਿੰਨ ਸੌ ਵੀਹ ਨੂੰ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਏਅਰ ਦੇ ਨਾਲ ਗੁਣਾ ਕਰ ਦਿਓ ਜੀ। ਦੇਖੋ ਜੀ, ਆਪਾਂ ਗੁਣਾ ਕਰਦੇ ਹਾਂ ਇਹਨੂੰ, ਤਿੰਨ ਸੌ ਵੀਹ ਗੁਣਾ ਪੱਚੀ ਪੁਆਇੰਟ ਉਨੱਤੀ ਉਨੱਤੀ, ਇਹ ਸਾਡੇ ਕੋਲੇ ਆ ਗਿਆ ਜੀ ਅੱਠ ਹਜ਼ਾਰ ਤਰਾਨਵੇਂ ਪੁਆਇੰਟ ਸੱਤ ਸੌ ਅਠਾਈ ਮੀਟਰ ਸਕੁਏਅਰ। ਦੇਖੋ ਜੀ, ਇੱਥੇ ਫਿਰ ਸਾਡੇ ਕੋਲੇ ਦਸ ਹਜ਼ਾਰ ਮੀਟਰ ਸਕੁਏਅਰ ਦਾ ਬਣਿਆ ਨਹੀਂ, it means ਹੈਕਟੇਅਰ ਤੱਕ ਪੂਰਾ ਹੋਇਆ ਨਹੀਂ, ਤਾਂ ਇਹ ਬਣ ਗਿਆ ਸਾਡੇ ਕੋਲੇ ਜ਼ੀਰੋ ਹੈਕਟੇਅਰ। ਅੱਠ ਹਜ਼ਾਰ ਦੇ ਕਿੰਨੇ ਆਪਣੇ ਕੋਲੇ ਏਅਰ ਬਣਨਗੇ ਜੀ? ਅੱਸੀ। ਅੱਠ ਹਜ਼ਾਰ ਦੇ ਕਿੰਨੇ ਬਣਨਗੇ ਸਾਡੇ ਕੋਲੇ ਜੀ? ਅੱਸੀ ਏਅਰ ਬਣ ਗਏ। ਤੇ ਜਿਹੜੇ ਉੱਪਰਲੇ ਤਰਾਨਵੇਂ ਪੁਆਇੰਟ ਸੱਤ ਆ ਜੀ, ਇਹ ਸਾਡੇ ਕੋਲੇ ਸੈਂਟੀਅਰ ਬਣ ਗਏ, ਕਿਉਂਕਿ ਇੱਕ ਮੀਟਰ ਸਕੁਏਅਰ ਦਾ ਸਾਡੇ ਕੋਲ ਇੱਕ ਸੈਂਟੀਅਰ ਬਣਦਾ ਜੀ। ਤਾਂ ਤਰਾਨਵੇਂ ਪੁਆਇੰਟ ਸੱਤ ਮੀਟਰ ਸਕੁਏਅਰ ਦੇ ਬਣ ਗਏ ਸਾਡੇ ਕੋਲੇ ਤਰਾਨਵੇਂ ਪੁਆਇੰਟ ਸੱਤ ਸੈਂਟੀਅਰ। ਇਹ ਆ ਗਿਆ ਸਾਡੇ ਕੋਲੇ ਜੀ ਰਕਬਾ ਹੈਕਟੇਅਰ ਦੇ ਵਿੱਚ। ਨੈਕਸਟ ਤੁਸੀਂ ਖੁਦ ਟਰਾਈ ਕਰਕੇ ਦੇਖਣਾ ਜੀ, ਸੱਤ ਕਨਾਲਾਂ ਗਿਆਰਾਂ ਮਰਲੇ ਰਕਬਾ ਗਾ, ਇਹਨੂੰ ਤੁਸੀਂ ਹੈਕਟੇਅਰਾਂ ਦੇ ਵਿੱਚ ਲਿਖਣਾ ਤੇ ਇਹਦਾ ਆਨਸਰ ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਲਿਖਣਾ ਗਾ, ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਕਨਾਲਾਂ ਮਰਲਿਆਂ ਨੂੰ ਹੈਕਟੇਅਰਾਂ 'ਚ ਕਨਵਰਟ ਕੀਤਾ। ਹੁਣ ਆਪਾਂ ਦੇਖਾਂਗੇ ਵੀ ਵੀ ਹੈਕਟੇਅਰਾਂ ਤੋਂ ਅਸੀਂ ਕਿਸ ਤਰ੍ਹਾਂ ਕਨਾਲਾਂ ਮਰਲਿਆਂ ਵਿੱਚ ਕਨਵਰਟ ਕਰ ਸਕਦੇ ਹਾਂ, ਠੀਕ ਹੈ ਜੀ। ਲਾਸਟ ਇਹਨੂੰ ਆਪਾਂ ਦੇਖਦੇ ਹਾਂ ਜੀ। ਆਪਣੇ ਕੋਲੇ ਹੈਗਾ ਇੱਕ ਹੈਕਟੇਅਰ, ਇੱਕ ਏਅਰ ਤੇ ਇੱਕ ਸੈਂਟੀਅਰ ਜੀ। ਪਹਿਲਾਂ ਤਾਂ ਇਹਨੂੰ ਮੀਟਰਾਂ 'ਚ ਕਨਵਰਟ ਕਰੋ ਜੀ। ਇੱਕ ਹੈਕਟੇਅਰ 'ਚ ਕਿੰਨੇ ਮੀਟਰ ਹੁੰਦੇ ਆ ਜੀ? ਦਸ ਹਜ਼ਾਰ ਮੀਟਰ ਸਕੁਏਅਰ। ਇੱਕ ਏਅਰ 'ਚ ਕਿੰਨੇ ਹੁੰਦੇ ਆ? ਸੌ ਮੀਟਰ ਸਕੁਏਅਰ। ਇੱਕ ਸੈਂਟੀਅਰ 'ਚ ਕਿੰਨਾ ਹੁੰਦਾ ਜੀ? ਇੱਕ ਮੀਟਰ ਸਕੁਏਅਰ। ਟੋਟਲ ਕਿੰਨਾ ਬਣ ਜੂ ਜੀ ਸਾਡੇ ਕੋਲ ਇਹ? ਦਸ ਹਜ਼ਾਰ ਇੱਕ ਸੌ ਇੱਕ ਮੀਟਰ ਸਕੁਏਅਰ।
ਦੇਖੋ ਜੀ, ਉਹੀ ਆਪਾਂ ਜਿਹੜਾ ਪਹਿਲਾਂ ਦੇਖਿਆ ਸੀਗਾ ਵੀ ਇੱਕ ਮਰਲੇ ਦੇ ਵਿੱਚ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਅਰ ਹੁੰਦੇ। ਪਹਿਲਾਂ ਤਾਂ ਮਰਲਿਆਂ ਤੋਂ ਮੀਟਰਾਂ 'ਚ ਕੱਢਦੇ ਸੀ, ਹੁਣ ਮੀਟਰਾਂ 'ਚੋਂ ਆਪਾਂ ਮਰਲਿਆਂ 'ਚ ਕਨਵਰਟ ਕਰਨਾ ਜੀ। ਉੱਥੇ ਆਪਾਂ ਮਲਟੀਪਲਾਈ ਕੀਤਾ ਸੀ, ਇੱਥੇ ਆਪਾਂ ਕੀ ਕਰਾਂਗੇ ਜੀ, ਇਹਨੂੰ ਮਰਲਿਆਂ 'ਚ ਕਨਵਰਟ ਕਰਨ ਵਾਸਤੇ ਇਹਨੂੰ ਡਿਵਾਈਡ ਕਰਾਂਗੇ ਪੱਚੀ ਪੁਆਇੰਟ ਉਨੱਤੀ ਉਨੱਤੀ ਮੀਟਰ ਸਕੁਅਰ। ਤੇ ਇਹ ਸਾਡੇ ਕੋਲੇ ਕਾਹ 'ਚ ਆ ਜਾਊਗਾ ਜੀ? ਮਰਲਿਆਂ ਦੇ ਵਿੱਚ ਆ ਜਾਊਗਾ। ਕਰੋ ਜੀ ਇਹਨੂੰ ਡਿਵਾਈਡ, ਦਸ ਇੱਕ ਸੌ ਇੱਕ ਡਿਵਾਈਡ ਕਰਨਾ ਜੀ ਇਹਨੂੰ ਆਪਾਂ ਪੱਚੀ ਪੁਆਇੰਟ ਉਨੱਤੀ ਉਨੱਤੀ, ਇਹ ਸਾਡੇ ਕੋਲੇ ਆ ਗਿਆ ਜੀ ਤਿੰਨ ਸੌ ਨੜਿਨਵੇਂ ਪੁਆਇੰਟ ਛੱਤੀ। ਇਹ ਕੀ ਆਇਆ ਸਾਡੇ ਕੋਲੇ ਜੀ? ਮਰਲੇ। ਵੀਹ ਮਰਲੇ ਦੀ ਇੱਕ ਕਨਾਲ ਬਣਦੀ ਹੈ ਜੀ। ਕਿੰਨੀਆਂ ਕਨਾਲਾਂ ਬਣ ਜਾਣਗੀਆਂ ਸਾਡੇ ਕੋਲੇ? ਉੱਨੀ ਦੂਣਾ ਅਠੱਤੀ, ਯਾਨੀ ਕਿ ਉੱਨੀ ਕਨਾਲਾਂ ਜੀ। ਤਿੰਨ ਸੌ ਅੱਸੀ ਹੋ ਗਏ, ਉੱਨੀ ਉੱਪਰ ਬਚ ਗਏ ਜੀ, ਉੱਨੀ ਸਾਡੇ ਕੋਲੇ ਮਰਲੇ ਆ ਗਏ, ਤੇ ਉੱਪਰ ਕਿੰਨਾ ਬਚਿਆ ਸਾਡੇ ਕੋਲੇ ਜੀ? ਜ਼ੀਰੋ ਪੁਆਇੰਟ ਛੱਤੀ। ਜ਼ੀਰੋ ਪੁਆਇੰਟ ਛੱਤੀ ਦੀਆਂ ਕਿੰਨੀਆਂ ਸਰਸਾਈਆਂ ਬਣਨਗੀਆਂ? ਲਾਸਟ ਵੀਡੀਓ 'ਚ ਦੱਸਿਆ ਸੀ ਜੀ, ਇਹਨੂੰ ਆਪਾਂ ਨੌ ਨਾਲ ਮਲਟੀਪਲਾਈ ਕਰਨਾ ਹੁੰਦਾ ਤੇ ਆ ਜੂ ਸਾਡੇ ਕੋਲੇ ਜੀ ਤਿੰਨ ਪੁਆਇੰਟ ਚੌਵੀ ਸਰਸਾਈਆਂ। ਇਹ ਸਾਡੇ ਕੋਲੇ ਆ ਗਿਆ ਰਕਬਾ ਜੀ ਉੱਨੀ ਕਨਾਲਾਂ ਨੌ ਮਰਲੇ ਤਿੰਨ ਪੁਆਇੰਟ ਚੌਵੀ ਸਰਸਾਈਆਂ। ਇਸੇ ਤਰ੍ਹਾਂ ਹੀ ਤੁਸੀਂ ਜੀ ਫਰਦ ਤੋਂ ਕੁਛ ਐਗਜ਼ਾਮਪਲਾਂ ਲੈਣੀਆਂ ਨੇਗੀਆਂ ਤੇ ਉਸ ਰਕਬੇ ਨੂੰ ਤੁਸੀਂ ਕਨਵਰਟ ਕਰਕੇ ਦੇਖਣਾ ਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਅਸੀਂ ਵਿੱਘੇ ਵਿਸਵਿਆਂ ਨੂੰ ਕਨਵਰਟ ਕਰਨਾ ਸਿੱਖਾਂਗੇ ਜੀ। ਧੰਨਵਾਦ।